ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਸਰ ਰਜ਼ਵਾਨ ਖਾਨ।
ਅੱਜ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ, ਇਹ ਕੀ ਸੀਗਾ ਜੀ?
ਇਹ ਉਲੀਕਿਆ ਗਿਆ ਸੀ ਆਪਣੇ ਜੀ ਗਰਾਊਂਡ ਲਈ ਇਕੱਠ ਕਰਿਆ ਗਿਆ ਸੀ, ਪਿੰਡ ਦੀ ਪੰਚਾਇਤ ਗਰਾਊਂਡ ਖੋਹ ਰਹੀ ਹੈ ਜੀ।
ਠੀਕ ਹੈ, ਤੇ ਇਹ ਕਿੰਨੇ ਟਾਈਮ ਤੋਂ ਇਹਦਾ ਮਸਲਾ ਚੱਲ ਰਿਹਾ ਸੀ ਗਰਾਊਂਡ ਦਾ ਜੀ?
ਇਹਦਾ ਮਸਲਾ ਸਾਨੂੰ ਤਕਰੀਬਨ 2 ਮਹੀਨੇ ਹੋ ਗਏ ਜੀ। ਅਸੀਂ ਪਿਆਰ ਨਾਲ ਵੀ ਸਾਰੀ ਗੱਲ ਕਰ ਲਈ, ਸਾਰਾ ਕੁਝ ਅਸੀਂ ਕਰ ਲਿਆ ਜੀ, ਪਰ ਜਿਹੜੀ ਮੌਜੂਦਾ ਪੰਚਾਇਤ ਆ ਜੀ, ਉਹ ਮੰਨ ਨਹੀਂ ਰਹੀ।
ਕੀ ਪਿਛਲੇ ਪੰਚਾਇਤਾਂ ਵੱਲੋਂ ਉਹਦਾ ਕੋਈ ਮਤਾ ਵਗੈਰਾ ਪਾਇਆ?
ਇਹਦਾ ਜੀ ਮਤਾ ਪਾ ਕੇ ਸਾਨੂੰ ਦਿੱਤਾ ਹੋਇਆ, ਸਾਡੇ ਕੋਲ ਮਤੇ ਦੀ ਕਾਪੀ ਸਾਰਾ ਕੁਝ ਪਿਆ ਸਰ।
ਕਿੰਨਾ ਸਮਾਂ ਹੋ ਗਿਆ ਮਤਾ ਪਏ ਨੂੰ?
ਮਤਾ 2023 ਚ ਪਿਆ ਸੀ ਸਰ।
2023 ਚ ਮਤਾ ਪਿਆ ਹੋਇਆ, 2 ਸਾਲ ਹੋ ਗਏ ਤਕਰੀਬਨ ਮਤਾ ਪਏ ਨੂੰ। ਇਹ ਪੰਚਾਇਤ ਕਿਤੇ ਤੁਹਾਡੇ ਨਾਲ ਸਿਆਸੀ ਰੰਜਿਸ਼ ਤਾਂ ਨਹੀਂ ਕਰ ਰਹੀ?
ਇਹ ਸਿਆਸੀ ਰੰਜਿਸ਼ ਹੀ ਕਰਦੀ ਹੈ ਸਰ।
ਇਹ ਵੋਟਾਂ ਦਾ ਮਸਲਾ ਹੋ ਸਕਦਾ?
ਹਾਂਜੀ, ਇਹ ਕਹਿੰਦੇ ਸਾਡੀ ਜਿੱਦ ਆਈ, ਅਸੀਂ ਇਹ ਗਰਾਊਂਡ ਛਡਾਉਣਾ ਬਸ।
ਇਸ ਗਰਾਊਂਡ ਦੇ ਵਿੱਚ ਹੁਣ ਤੱਕ ਕਿੰਨੀਆਂ ਗੇਮਾਂ ਹੋ ਚੁੱਕੀਆਂ ਨੇ? ਕਿਹੜੇ ਕਿਹੜੇ
ਇੱਥੇ ਦੋ ਟੂਰਨਾਮੈਂਟ ਕ੍ਰਿਕਟ ਦੇ ਹੋ ਚੁੱਕੇ ਨੇ ਜੀ ਤੇ ਇੱਕ ਕਬੱਡੀ ਦਾ ਹੋਇਆ ਜੀ।
ਹਰ ਸੰਡੇ ਲੀਗ ਹੁੰਦੀ ਹੈ ਜੀ ਉਰੇ?
ਤੇ ਐਤਵਾਰ ਨੂੰ ਉਰੇ ਲੀਗ ਹੁੰਦੀ ਹੈ ਜੀ, ਵੱਖ-ਵੱਖ ਪਿੰਡਾਂ ਦੇ ਆ ਕੇ ਉਰੇ ਖੇਡਦੇ ਨੇ, ਕਿਉਂਕਿ ਇਹ ਸਾਡੇ ਚਾਰ ਪਿੰਡਾਂ ਕੋਲ ਇੱਕ ਗਰਾਊਂਡ ਹੈ ਜੀ। ਕਿਤੇ ਵੀ ਪੰਚਾਇਤੀ ਜ਼ਮੀਨ ਹੈ ਨਹੀਂ ਚਾਰ ਪਿੰਡਾਂ ਕੋਲ, ਤਾਂ ਉਹ ਸਾਡੇ ਪਿੰਡ ਦੁਗਨੀਓਂ ਖੇਡਣ ਆਉਂਦੀ ਹੈ ਜੀ।
ਤੇ ਠੇਕੇ ਤੇ ਲੈਣ ਦਾ ਹੀ ਮਸਲਾ ਕੋਈ ਹੋ ਰਿਹਾ ਸੀਗਾ?
ਠੇਕੇ ਤੇ ਅਸੀਂ 2 ਵਿੱਘੇ ਤਾਂ ਵੈਸੇ ਲਈ ਹੋਈ ਜੀ, ਉਹਦਾ ਠੇਕਾ ਦਿੰਦੇ ਹਾਂ ਅਸੀਂ ਸਾਲਾਨਾ 32,000।
ਕਿੰਨੇ ਟਾਈਮ ਤੋਂ?
ਉਹ ਹੋ ਗਏ ਸਾਨੂੰ 1.5 ਸਾਲ ਹੋ ਗਏ ਜੀ ਦਿੰਦਿਆਂ ਨੂੰ।
ਠੀਕ ਹੈ।
ਹਾਂਜੀ।
ਤੇ ਫਿਰ ਹੁਣ ਜਿਹੜੀ ਆਹ ਵਾਲੇ ਗਰਾਊਂਡ ਦੀ ਗੱਲ, ਇਹਦੀ ਵੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਠੇਕੇ ਤੇ ਲੈਣ ਬਾਰੇ ਜੀ।
ਇਹ ਉਹਨਾਂ ਨੇ ਜੀ ਕਿਸੇ ਨੂੰ ਨਹੀਂ ਪੁੱਛਿਆ ਹੈਗਾ ਜੀ। ਉਹਨਾਂ ਨੇ ਉਸ ਦਿਨ 12 ਵਜੇ ਕੇ 15 ਮਿੰਟਾਂ ਤੇ ਹੀ ਹੋਕਾ ਦਿੱਤਾ ਤੇ 1 ਵਜੇ ਨੂੰ ਉਹਦੀ ਬੋਲੀ ਕਰਾਤੀ ਜੀ।
ਠੀਕ ਹੈ।
ਉੱਥੇ ਕੁਝ ਹੀ ਲੋਕ ਪਹੁੰਚੇ ਤੇ ਜਿਨ੍ਹਾਂ ਚੋਂ ਮੈਂ ਪਹੁੰਚ ਗਿਆ ਸੀ। ਮੈਂ ਉਹਨਾਂ ਨੂੰ ਕਿਹਾ ਵੀ ਇਹ ਬੋਲੀ ਮੈਂ ਦੂੰਗਾ। ਉਹਨਾਂ ਨੇ ਮੇਰੀ ਜੀ ਸਿਕਿਉਰਿਟੀ ਫੀਸ ਵੀ ਨਹੀਂ ਭਰਾਈ ਹੈਗੀ।
ਠੀਕ ਹੈ।
ਕੀ ਜਿਹੜੀ ਬੋਲੀ ਹੋਈ ਆ, ਉਹਦੀ ਗੁਰੂ ਘਰ ਵਿਖੇ ਅਨਾਉਂਸਮੈਂਟ ਵਗੈਰਾ ਹੋਈ ਹੈ ਕੋਈ ਬੋਲੀ?
ਉਹਦੀ ਹਾਂਜੀ, ਬਸ ਇੱਕ ਵਾਰ ਅਨਾਉਂਸਮੈਂਟ ਕਰਵਾ ਕੇ, ਕਿਉਂਕਿ 3 ਦਿਨ ਪਹਿਲਾਂ ਅਨਾਉਂਸਮੈਂਟ ਕਰਨੀ ਪੈਂਦੀ ਤੇ ਲਿਖ ਕੇ ਦੇਣਾ ਪੈਂਦਾ। ਨਾ ਤਾਂ ਉਹਨਾਂ ਨੇ ਕੋਈ ਨੋਟਿਸ ਲਾਇਆ, ਨਾ ਕੋਈ ਲਿਖ ਕੇ ਦਿੱਤਾ। 15-20 ਮਿੰਟ ਪਹਿਲਾਂ ਅਨਾਉਂਸਮੈਂਟ ਕਰਕੇ ਬੋਲੀ ਕਰਾ ਕੇ ਖਤਮ ਕਰਿਆ। ਤੇ ਬੋਲੀ ਉਹਨਾਂ ਨੇ ਤਕਰੀਬਨ 20 ਤੋਂ 25 ਮੁਲਾਜ਼ਮ ਪੁਲਿਸ ਦੇ ਤੇ ਜਿਨ੍ਹਾਂ ਦੇ ਵਿੱਚ ਬੋਲੀ ਕਰਵਾਈ ਹੈ।
ਚਲੋ, ਧੱਕੇਸ਼ਾਹੀ ਕਰਾਈ ਆ ਬੋਲੀ ਤਾਂ ਕੋਈ
ਹਾਂ, ਪਰ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਧੱਕੇਸ਼ਾਹੀ ਨਹੀਂ ਕੀਤੀ। ਉਹਨਾਂ ਨੇ ਬਸ ਸਾਨੂੰ ਕਿਹਾ ਵੀ ਲੜਨ ਤੋਂ ਰੁਕੋ ਤੇ ਤੁਸੀਂ ਕੁਝ ਵੀ ਬੋਲ ਸਕਦੇ ਹੋ, ਕੋਈ ਚੱਕਰ ਨਹੀਂ, ਵੀ ਬਸ ਹੱਥੋਂ ਪਾਈ ਨਹੀਂ ਕਰਨੀ।
ਹੁਣ ਇਹਦੀ ਬੋਲੀ ਹੋ ਗਈ ਜੀ?
ਹਾਂਜੀ, ਬੋਲੀ ਹੋ ਗਈ ਜੀ ਇਹਦੀ, 2,04,000 ਰੁਪਏ ਤੇ ਬੋਲੀ ਹੋ ਚੁੱਕੀ ਹੈ ਜੀ।
ਠੀਕ ਹੈ, ਤੇ ਫਿਰ
ਤੇ ਹੁਣ ਪੰਚਾਇਤ ਕਹਿੰਦੀ ਅਸੀਂ ਵਾਹਾਂਗੇ ਜੀ।
ਠੀਕ ਹੈ।
ਵੀ ਵਹਾਈ ਕਰਾਂਗੇ ਗਰਾਊਂਡ ਦੀ। ਸਾਡੀ ਪੱਕੀ ਪਿੱਚ ਬਣੀ ਹੋਈ ਹੈ ਜੀ, ਨੈਟ ਲੱਗਿਆ ਹੋਇਆ, ਸਾਰਾ ਕੁਝ ਕਰਿਆ ਹੋਇਆ ਬਾਈ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਿਹੜੀ ਇਹ ਪੰਚਾਇਤ ਆ ਜੀ, ਇਹ ਰੱਦ ਹੋਣੀ ਚਾਹੀਦੀ ਆ, ਇਹ ਤੇ ਕਾਰਵਾਈ ਹੋਣੀ ਚਾਹੀਦੀ ਆ। ਉੱਤੋਂ ਦੀ ਇਹ ਸਾਡੇ ਤੇ ਨਸ਼ੇ ਦੇ ਇਲਜ਼ਾਮ ਲਾਉਂਦੇ ਨੇ ਜੀ। ਸਾਡੇ ਤੋਂ ਖੇਡਣ ਵਾਲੇ ਮੁੰਡੇ ਚੋਂ ਕੋਈ ਵੀ ਨਸ਼ਾ ਕਰਦਾ ਹੋਵੇ ਜੀ, ਅਸੀਂ ਡੋਪ ਟੈਸਟ ਕਰਵਾ ਲਓ, ਅਸੀਂ ਦੇਣਦਾਰ ਆ। ਪਰ ਜਿਹੜੇ ਲੋਕ ਸਾਡੇ ਤੇ ਨਸ਼ੇ ਦੇ ਇਲਜ਼ਾਮ ਲਾ ਰਹੇ ਨੇ, ਉਹਨਾਂ ਦਾ ਡੋਪ ਟੈਸਟ ਕਰਾਓ ਜੀ, ਉਹ ਪੱਕੇ ਨਸ਼ੇੜੀ ਨੇ।
ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਤੁਹਾਡੀ ਪਹਿਲਾਂ ਕੋਈ ਰਾਬਤਾ ਨਹੀਂ ਹੋਇਆ, ਗੱਲਬਾਤ ਨਹੀਂ?
ਗੱਲਬਾਤ ਹੋਈ ਸੀ ਜੀ, ਉਹ ਕਹਿੰਦੇ ਵੀ ਇਹ ਗਰਾਊਂਡ ਵਾਹ ਨਹੀਂ ਸਕਦੇ, ਪਰ ਜਿਹੜੇ ਸਾਡੀ ਪੰਚਾਇਤ ਆ, ਉਹ ਕਹਿੰਦੇ ਸਾਡਾ ਜ਼ੋਰ ਆ ਜੀ, ਅਸੀਂ ਵਹਾਵਾਂਗੇ। ਸਾਡੀ ਕੱਲ੍ਹ ਮੀਟਿੰਗ ਹੋਈ ਹੈ ਜੀ, ਆਪਣੇ ਦਲਵੀਰ ਸਿੰਘ ਦਲਬੀਰ ਸਿੰਘ ਢਿੱਲੋਂ ਸਾਹਿਬ ਨਾਲ ਜੀ, ਜਿਹੜੇ ਆਪਣੇ OSD ਨੇ ਜੀ ਧੂਰੀ ਤੋਂ, ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ 2 ਦਿਨ ਵਿੱਚ ਤੁਹਾਡਾ ਮਸਲਾ ਹੱਲ ਕੀਤਾ ਜਾਊਗਾ ਜੀ।
ਅਗਰ 2 ਦਿਨ ਚ ਮਸਲਾ ਨਹੀਂ ਹੱਲ ਹੁੰਦਾ, ਫਿਰ ਅਗਲੀ ਕਾਰਵਾਈ ਤੁਹਾਡੀ ਕੀ ਹੋਊ?
ਅਗਲੀ ਕਾਰਵਾਈ ਤਾਂ ਅਸੀਂ ਫਿਰ ਬਹੁਤ ਵੱਡਾ ਇਕੱਠ ਕਰਾਂਗੇ ਜੀ, ਵੱਡੇ ਪੱਧਰ ਤੇ। ਫਿਰ ਅਸੀਂ ਸੀਐਮ ਭਗਵੰਤ ਮਾਨ ਸਾਹਿਬ ਜਿੱਥੇ ਆਉਣਗੇ, ਅਸੀਂ ਉੱਥੇ ਆਪਦਾ ਇਕੱਠ ਲੈ ਕੇ ਜਾਵਾਂਗੇ, ਆਪਣੀ ਮੰਗਾਂ ਰੱਖਾਂਗੇ ਜੀ।
ਹਾਂਜੀ ਜੀ, ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਬਾਰੇ?
ਮੇਰਾ ਨਾਮ ਕਰਮਜੀਤ ਮਾਣੂਕੇ ਆ, ਮੈਂ ਸੂਬਾ ਮੀਤ ਪ੍ਰਧਾਨ ਆ ਨੌਜਵਾਨ ਭਾਰਤ ਸਭਾ। ਅੱਜ ਦੁਗਨੀ ਪਿੰਡ ਅਸੀਂ ਆਪਦੀ ਟੀਮ ਲੈ ਕੇ ਆਏ ਆ। ਇਸ ਪਿੰਡ ਦਾ ਜਿਹੜਾ ਖੇਡ ਗਰਾਊਂਡ ਆ, ਪਹਿਲਾਂ ਪੰਚਾਇਤ ਨੇ ਮਤਾ ਪਾ ਕੇ ਛੱਡਿਆ ਹੋਇਆ ਤੇ ਅੱਜ ਇਹਨਾਂ ਤੇ ਗਰਾਊਂਡ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਹੁਤ ਨਿੰਦਣਯੋਗ ਆ। ਤੇ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਇਹਨਾਂ ਨੌਜਵਾਨਾਂ ਨਾਲ ਡਟ ਕੇ ਖੜੇ ਆ। ਇਹ ਗਰਾਊਂਡ ਇਹਨਾਂ ਨੂੰ ਮਿਲਣਾ ਚਾਹੀਦਾ। ਇਸ ਪੰਚਾਇਤ ਨੂੰ ਚਾਹੀਦਾ ਕਿ ਸਟੈਪ ਪਿੱਛੇ ਪੱਟਣ ਦੀ ਬਜਾਏ ਇੱਕ ਸਟੈਪ ਅੱਗੇ ਪੱਟਣਾ ਚਾਹੀਦਾ। ਇਹਨਾਂ ਨੇ ਨੈਟ ਆਪਦੇ ਪੱਲਿਓਂ ਲਾਇਆ, ਪਿੱਚ ਆਪਦੇ ਪੱਲਿਓਂ ਬਣਾਈ ਹੈ। ਇਹ ਸਾਰੀ ਜ਼ਿੰਮੇਵਾਰੀ ਪੰਚਾਇਤ ਦੀ ਬਣਦੀ ਹੈ ਕਿ ਇਸ ਗਰਾਊਂਡ ਦੇ ਵਿੱਚ ਇਹਨੂੰ ਖੋਹਣ ਦੀ ਬਜਾਏ ਜੋ ਸਹੂਲਤ ਦੀ ਲੋੜ ਹੈ, ਇਹਨਾਂ ਨੌਜਵਾਨਾਂ ਨੂੰ ਪੁੱਛ ਕੇ ਇਹਨਾਂ ਨੂੰ ਮਿਲਣੀ ਚਾਹੀਦੀ ਆ। ਇਹਨਾਂ ਵਾਸਤੇ ਡਾਈਟ ਦਾ, ਇਹਨਾਂ ਵਾਸਤੇ ਕਿੱਟਾਂ ਦਾ ਬਕਾਇਦਾ ਤੌਰ ਤੇ ਪੰਚਾਇਤ ਵੱਲੋਂ, ਸਰਕਾਰ ਵੱਲੋਂ ਪ੍ਰਬੰਧ ਕਰਕੇ ਦੇਣਾ ਚਾਹੀਦਾ। ਅਸੀਂ ਸਾਰੇ ਪੰਜਾਬ 'ਚ ਮੁਹਿੰਮ ਚਲਾ ਰਹੇ ਹਾਂ। ਬਹੁਤ ਸਾਰੇ ਹਜ਼ਾਰਾਂ ਪਿੰਡ ਪੰਜਾਬ ਦੇ ਇਸ ਤਰ੍ਹਾਂ ਦੇ ਆ ਜਿੱਥੇ ਨੌਜਵਾਨਾਂ ਵਾਸਤੇ ਖੇਡਣ ਵਾਸਤੇ ਕੋਈ ਗਰਾਊਂਡ ਹੀ ਨਹੀਂ ਹੈਗਾ, ਕੋਈ ਸਰਕਾਰੀ ਕੋਚ ਨਹੀਂ, ਕੋਈ ਡਾਈਟ ਨਹੀਂ, ਕੋਈ ਕਿੱਟਾਂ ਨਹੀਂ ਹੈਗੀਆਂ। ਦੁਗਨੀ ਪਿੰਡ ਦੇ ਨੌਜਵਾਨਾਂ ਨੇ ਮਸਲਾ ਚੱਕਿਆ, ਇੱਕ ਪਿੰਡ ਦਾ ਨਹੀਂ, ਬਹੁਤ ਸਾਰੇ ਪਿੰਡਾਂ ਦਾ ਨੌਜਵਾਨਾਂ ਤੇ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਦੁਗਨੀ ਪਿੰਡ ਦੇ ਨੌਜਵਾਨਾਂ ਤੋਂ ਸੇਧ ਲੈ ਕੇ ਆਪਦੇ ਆਪਦੇ ਪਿੰਡ ਦੇ ਵਿੱਚ ਇਕੱਠ ਕਰਕੇ ਮੰਗ ਕਰੋ ਕਿ ਹਰ ਇੱਕ ਪਿੰਡ ਦੇ ਵਿੱਚ ਖੇਡ ਗਰਾਊਂਡ ਚਾਹੀਦਾ। ਇਹ ਸਰਕਾਰ ਨੇ ਐਲਾਨ ਕੀਤਾ ਸੀਗਾ ਇਸ ਵਿਧਾਨ ਸਭਾ ਦੇ ਬਜਟ ਦੇ ਵਿੱਚ ਕਿ 927 ਕਰੋੜ ਰੁਪਈਆ ਜਿਹੜਾ ਹੈਗਾ ਅਸੀਂ ਖੇਡਾਂ ਵਾਸਤੇ ਰੱਖਿਆ, ਹਰ ਇੱਕ ਪਿੰਡ ਨੂੰ ਦੇਵਾਂਗੇ। ਤੇ 927 ਕਰੋੜ 12,000 ਪਿੰਡਾਂ ਦੇ ਹਿਸਾਬ ਨਾਲ ਅਸੀਂ ਜੇ ਦੇਖੀਏ ਤਾਂ ਇੱਕ ਪਿੰਡ ਨੂੰ ਧੇਲੀਆਂ ਚਵਾਨੀਆਂ ਹੀ ਆਉਂਦੀਆਂ। ਇੰਨੇ ਪੈਸਿਆਂ ਦੇ ਵਿੱਚ ਨਾ ਗਰਾਊਂਡ ਦਿੱਤਾ ਜਾ ਸਕਦਾ, ਨਾ ਕੋਈ ਸਮਾਨ ਦਿੱਤਾ ਜਾ ਸਕਦਾ ਹੈਗਾ। ਹਜ਼ਾਰਾਂ ਕਰੋੜ ਰੁਪਈਆਂ ਦੀ ਲੋੜ ਆ ਜੇ ਖੇਡ ਢਾਂਚੇ ਨੂੰ ਠੀਕ ਤਰੀਕੇ ਨਾਲ ਚਲਾਉਣਾ ਹੈਗਾ। ਇਹ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਆ, ਇਹ ਸਿਰਫ ਫੋਕਾ ਨਾਰਾ। ਜਿੰਨਾ ਸਮਾਂ ਨਸ਼ਿਆਂ ਤੋਂ ਖਹਿੜਾ ਛੁਡਾਉਣ ਵਾਸਤੇ ਖੇਡਾਂ ਦਾ ਪ੍ਰਬੰਧ ਨਹੀਂ ਕੀਤਾ ਜਾਂਦਾ, ਜੇ ਖੇਡਾਂ ਦਾ ਪ੍ਰਬੰਧ ਹੋਊ, ਨੌਜਵਾਨ ਵਾਸਤੇ ਰੁਝੇਵਾਂ ਹੋਊਗਾ, ਆਪਦਾ ਪਸੀਨਾ ਗਰਾਊਂਡ ਦੇ ਵਿੱਚ ਆ ਕੇ ਵਹਾਊਗਾ, ਫੇਰ ਹੀ ਨਸ਼ਿਆਂ ਵਾਲੇ ਪਾਸੋਂ ਖਹਿੜਾ ਜਿਹੜਾ ਛੁਡਾਇਆ ਜਾ ਸਕਦਾ, ਫੇਰ ਹੀ ਗੈਂਗਵਾਰ ਜਿਹੜੀ ਆ ਪੰਜਾਬ ਚੋਂ ਖਤਮ ਕੀਤੀ ਜਾ ਸਕਦੀ ਹੈ। ਇਹਨਾਂ ਨੌਜਵਾਨਾਂ ਨੂੰ ਜਿੱਥੋਂ ਤੱਕ ਲੋੜ ਪਈ, ਨੌਜਵਾਨ ਭਾਰਤ ਸਭਾ ਇਹਨਾਂ ਦੇ ਨਾਲ ਖੜੀ ਹੈ। ਜਿੱਥੇ ਜ਼ਰੂਰਤ ਪਈ ਅਸੀਂ ਸੰਘਰਸ਼ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਕਰਾਂਗੇ। ਇਹ ਇੱਥੇ ਪੱਕੇ ਤੌਰ ਤੇ ਬੈਠਣਾ ਵੀ ਚਾਹੀਦਾ ਤੇ ਡੀਸੀ ਸਾਹਿਬ ਨੂੰ ਇੱਕ ਵਫਦ ਦੇ ਤੌਰ ਤੇ ਮਿਲ ਕੇ ਮੰਗ ਵੀ ਕੋਸ਼ਿਸ਼ ਕਰਾਂਗੇ ਕੀਤੀ ਜਾਵੇ ਕਿ ਜਿਹੜੀ ਬੋਲੀ ਹੋਈ ਆ ਉਹਨੂੰ ਰੱਦ ਕੀਤਾ ਜਾਵੇ ਤੇ ਇਹ ਗਰਾਊਂਡ ਪਿੰਡ ਦੇ ਨੌਜਵਾਨਾਂ ਕੋਲੇ ਹੀ ਰਹਿਣਾ ਚਾਹੀਦਾ। ਮਿਹਰਬਾਨੀ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਉਹਨਾਂ ਦਾ ਹਲਕਾ ਹੈ?
ਦੇਖੋ, ਅਸੀਂ ਤਾਂ ਪਿੰਡ ਦੇ ਨੌਜਵਾਨਾਂ ਨੂੰ, ਇਸ ਇਲਾਕੇ ਦੇ ਸਾਰੇ ਨੌਜਵਾਨਾਂ ਨੂੰ, ਇਹ ਵਿਚਾਰੇ ਖੇਡਣ ਵਾਲੇ ਆ, ਖਿਡਾਰੀ ਆ, ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਬੜਾ ਪਤਾ ਨਹੀਂ ਹੈਗਾ। ਅੱਜ ਤੱਕ ਇਹਨਾਂ ਸੱਤਾਧਾਰੀਆਂ ਤੋਂ ਵੀ ਬਚ ਕੇ ਰਹੋ ਤੇ ਜਿਹੜੇ ਸੱਤਾ ਤੋਂ ਬਾਹਰ ਆ ਤੇ ਸੱਤਾ ਚ ਆਉਣ ਦੀ ਕੋਸ਼ਿਸ਼ ਕਰ ਰਹੇ ਉਹਨਾਂ ਤੋਂ ਵੀ ਬਚ ਕੇ ਰਹੋ। ਉਹ ਟਪੂਸੀ ਮਾਰ ਕੇ ਕਿਤੇ ਉਹਦੇ 'ਚ, ਕਿਤੇ ਉਹਦੇ 'ਚ ਇਹ ਜਾਂਦੇ ਜੁੰਦੇ ਰਹਿੰਦੇ ਆ। ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਹੈਗਾ। ਇਹਨਾਂ ਸਾਰਿਆਂ ਤੋਂ ਬਚ ਕੇ ਰਹੋ। ਇਹ ਤੁਹਾਡੇ ਨਾਮ ਤੇ ਤੁਹਾਡਾ ਖੂਨ ਪੀਣੀਆਂ ਜੋਕਾਂ, ਇਹਨਾਂ ਨੂੰ ਤੁਸੀਂ ਜਾਣਦੇ ਨਹੀਂ ਇਹ ਕੀ ਸ਼ੈਆਂ ਹੈਗੀਆਂ। ਇਹ ਸਾਨੂੰ ਸਿਰਫ ਸੰਦ ਸਮਝਦੇ ਆ, ਸਾਨੂੰ ਗੁੰਡੇ ਮਵਾਲੀ ਬਣਾ ਕੇ ਗੈਂਗਵਾਰ ਕਰਵਾਉਂਦੇ ਆ ਸਾਡੇ ਹੱਥੋਂ, ਗੈਂਗਸਟਰ ਸਾਨੂੰ ਬਣਾਉਂਦੇ ਆ। ਇਹ ਸਾਡਾ ਭਵਿੱਖ ਨਹੀਂ ਸਵਾਰਨਾ ਚਾਹੁੰਦੇ, ਇਹ ਆਪਦਾ ਭਵਿੱਖ ਸਾਡੇ ਰਾਹੀਂ ਸਵਾਰਨਾ ਚਾਹੁੰਦੇ ਆ। ਤੇ ਇਹ ਗਰਾਊਂਡ
ਮੈਂ ਤੁਹਾਡੀ ਗੱਲ ਟੋਕੂੰਗਾ, ਅਕਸਰ ਦੇਖਿਆ ਜਾਂਦਾ ਵੀ ਜਿਹੜਾ ਸਰਕਾਰਾਂ ਦੀ ਭਵਿੱਖ ਹੁੰਦਾ, ਆਉਣ ਵਾਲੀ 27 ਦੇ ਚੋਣ ਹੋਣ ਲੱਗੀ ਆ, ਨੌਜਵਾਨੀ ਤੇ ਨਿਰਭਰ ਹੁੰਦਾ। ਕਿ ਆਹ ਹਾਲਾਤਾਂ ਨੂੰ ਦੇਖ ਕੇ ਸਰਕਾਰ ਦਾ ਮੁੜ ਕੇ ਜਿਹੜਾ ਹੈਗਾ ਸੱਤਾ ਦੇ ਵਿੱਚ ਆਉਣ ਦਾ ਕੋਈ ਮੌਕਾ ਨਹੀਂ?
ਵੇਖੋ, ਮੈਂ ਉਹੀ ਗੱਲ ਕਹਿ ਰਿਹਾ ਕਿ ਜਦੋਂ ਲੋੜ ਹੁੰਦੀ ਆ ਵੋਟਾਂ ਦੀ, ਉਦੋਂ ਸਾਰੇ ਤੁਹਾਡੇ ਕੋਲੇ ਆ ਜਾਂਦੇ ਆ, ਤੁਹਾਡੇ ਦਰਵਾਜ਼ਿਆਂ ਤੇ ਆ ਕੇ ਖੜ ਜਾਂਦੇ ਆ। ਪਹਿਲਾ, ਦੂਜਾ, ਤੀਜਾ, ਚੌਥਾ, ਸਾਰੇ ਜਿਹੜੇ ਬੈਠੇ ਆ ਤੇ ਜਿਹੜੇ ਬਾਹਰ ਆ ਸਾਰੇ, ਉਹ ਸਾਰੇ ਤੁਹਾਨੂੰ ਵੋਟਾਂ ਸਮਝਦੇ ਆ। ਤੇ ਜਿਹੜੇ ਇਹ ਸਰਕਾਰ ਦੀ ਗੱਲ ਆ, ਇਹਨਾਂ ਨੇ ਪਹਿਲਾਂ ਵੀ ਨੌਜਵਾਨਾਂ ਦਾ ਸਭ ਤੋਂ ਵੱਡਾ ਮੁੱਦਾ ਨਸ਼ਿਆਂ ਦਾ ਲਿਆ ਸੀਗਾ, ਉਹਦੇ ਨਾਂ ਤੇ ਹੀ ਵੋਟਾਂ ਲਈਆਂ ਸੀਗੀਆਂ। ਅੱਜ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਅਸੀਂ ਕਹਿੰਦੇ ਫੇਰ ਹੀ ਸਾਰਥਕ ਆ ਜੇ ਪੰਜਾਬ ਦੇ ਵਿੱਚੋਂ ਨਸ਼ੇ ਤਸਕਰ, ਗੁੰਡੇ, ਮਵਾਲੀ, ਪੁਲਿਸ ਵਾਲੇ ਤੇ ਜਿਹੜੇ ਸਿਆਸਤਦਾਨ ਆ, ਇਹਨਾਂ ਦਾ ਜਿਹੜਾ ਗੱਠਜੋੜ ਬਣਿਆ, ਜਿੰਨਾ ਸਮਾਂ ਟੁੱਟਦਾ ਨਹੀਂਗਾ, ਓਨਾ ਸਮਾਂ ਨਸ਼ਾ ਖਤਮ ਕੀਤਾ ਹੀ ਨਹੀਂ ਜਾ ਸਕਦਾਗਾ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਪਰ ਚਿੱਟੇ ਨਾਲ ਆਏ ਦਿਨ ਜਿਹੜੀਆਂ ਮੌਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਹੋ ਰਹੀਆਂ ਤੇ ਨਸ਼ਿਆਂ ਤੋਂ ਖਹਿੜਾ ਤਾਂ ਹੀ ਛਡਾਇਆ ਜਾ ਸਕਦਾ ਜੇ ਇਹ ਖੇਡ ਗਰਾਊਂਡ ਬਚਣਗੇ, ਇਹਨਾਂ ਨੂੰ ਮਿਲਣਗੇ। ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਡਟ ਕੇ ਨਾਲ ਖੜੇ ਆ। ਸੰਘਰਸ਼ ਹੀ ਇੱਕਮਾਤਰ ਤਰੀਕਾ, ਉਹਦੇ ਨਾਲ ਹੀ ਗਰਾਊਂਡ ਬਚਾਇਆ ਜਾ ਸਕਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਹਬਾਜ਼ ਹੈ ਜੀ।
ਠੀਕ ਹੈ ਜੀ।
ਤੇ ਮੇਰੇ ਮਾਤਾ ਜੀ ਸਰਪੰਚ ਨੇ ਦੁਗਨੀ ਪਿੰਡ ਦੇ ਤੇ ਮੈਂ ਉਹਨਾਂ ਦਾ ਬੇਟਾ ਜੀ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਮਸਲਾ ਚੱਲ ਰਿਹਾ ਜੀ ਸਾਰਾ ਪਿੰਡ ਦਾ?
ਇਹ ਸਰ, ਪਹਿਲਾਂ ਤਾਂ ਮੇਰਾ ਮਕਸਦ ਇਹੀ ਹੈ ਜੀ, ਮਸਲਾ ਐਡਾ ਹੈ ਨਹੀਂ ਤੀ ਜੀ ਜਿੱਡਾ ਇਹ ਬਣ ਚੁੱਕਿਆ। ਠੀਕ ਹੈ, ਮੁੰਡੇ ਵੀ ਜਿਹੜੇ ਨੇ ਉਹ ਖੇਡਦੇ ਨੇ, ਕੋਈ ਆਪਣੇ ਉਹ ਦੁਸ਼ਮਣ ਨਹੀਂ, ਸਾਡੇ ਪਿੰਡ ਦੇ ਨੇ। ਠੀਕ ਹੈ, ਵੱਡੇ ਛੋਟੇ ਨੇ ਉਹਦੇ 'ਚ, ਮੇਰੇ ਤੋਂ ਵੀ ਛੋਟੇ ਹੋਣਗੇ, ਖੇਡਦੇ ਹੋਣਗੇ। ਉਹਨਾਂ ਨਾਲ ਕੋਈ ਇਦਾਂ ਦੀ ਆਪਣੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ ਵੀ ਆਪਾਂ ਜੇ ਕਹਿ ਦਈਏ। ਉਹਦੇ ਵਿੱਚ ਨਾ ਜੀ ਮੁੰਡੇ ਵੀ ਆਪਦੀ ਜਗ੍ਹਾ ਠੀਕ ਤੇ ਪਹਿਲਾਂ ਉਹਦੇ 'ਚ ਵੜ ਗਈ ਹੁਣ ਪੋਲਿਟਿਕਸ ਜੀ। ਜਿਹੜੇ ਦੋ ਧਿਰਾਂ ਨੇ ਹਾਰੀਆਂ ਹੋਈਆਂ, ਉਹ ਪੋਲਿਟਿਕਸ ਤੇ ਸਿਰ ਤੇ ਚੱਕ ਲਿਆ ਜੀ। ਠੀਕ ਆ, ਉਹਨੂੰ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਵੀਡੀਓ ਨੂੰ ਉਹਨਾਂ ਤੋਂ ਬੁਲਾ ਕੇ ਮੁੰਡਿਆਂ ਤੋਂ ਆਪ ਫਿਰ ਵੀ ਸਾਹਮਣੇ ਤਕਰੀਬਨ ਕੁਝ ਪਰਸੈਂਟ ਆਉਂਦੇ ਨੇ, ਜ਼ਿਆਦਾਤਰ ਉਹਨਾਂ ਨੂੰ ਹੀ ਸ਼ੋਅ ਕਰਦੇ ਨੇ ਉਹ ਚੀਜ਼ 'ਚ।
ਠੀਕ ਹੈ, ਤੇ ਇਹ ਫਿਰ ਹੁਣ ਉਹਨਾਂ ਨੇ ਕਿਹਾ ਵੀ ਸਾਡਾ ਮਤਾ ਪਿਆ ਹੋਇਆ ਸੀ ਗਰਾਊਂਡ ਦੇ ਲਈ।
ਬਿਲਕੁਲ ਜੀ ਸਰ, ਅਸੀਂ ਵੀ ਮਤਾ ਪਾ ਦਈਏ, ਅਸੀਂ ਕੋਈ ਗਲੀ ਦਾ ਮਤਾ ਪਾ ਦਈਏ ਜੀ, ਠੀਕ ਹੈ, ਉਹਦੀ ਸਾਨੂੰ ਪ੍ਰਵਾਨਗੀ ਲੈਣੀ ਜ਼ਰੂਰੀ ਹੈ ਜੀ।
ਠੀਕ ਹੈ।
ਠੀਕ ਹੈ, ਬੀਡੀਓ ਦਫ਼ਤਰ ਸੰਗਰੂਰੋਂ, ਚੰਡੀਗੜ੍ਹ, ਜੇ ਆਪਾਂ ਕੋਈ ਵੱਡਾ ਕੰਮ ਕਰਨਾ ਉਹਦੀ ਪ੍ਰਵਾਨਗੀ ਜ਼ਰੂਰੀ ਹੈ ਜੀ।
ਮਤਾ ਪਾਇਆ ਜ਼ਰੂਰ ਗਿਆ ਸੀ ਪਰ ਉਹਦੀ ਪ੍ਰਵਾਨਗੀ ਨਹੀਂ ਮਿਲੀ।
ਬਿਲਕੁਲ ਜੀ, ਹੈ ਨਹੀਂ ਜੀ ਉਹਦੀ ਪ੍ਰਵਾਨਗੀ। ਆਪਾਂ ਜੇ ਉਹ ਮਤਾ ਨਹੀਂ ਪਾਇਆ, ਆਪਾਂ ਕਿਉਂ ਕਹੀਏ ਮਤਾ ਹੈ ਜ਼ਰੂਰ ਉਹਦੇ ਜੀ।
ਠੀਕ ਹੈ, ਤੇ ਫਿਰ ਹੁਣ ਇੱਕ ਗੱਲ ਹੋਰ ਵੀ ਹੈ, ਕਹਿੰਦੇ ਵੀ ਗਰਾਊਂਡ ਪਿੰਡ ਦੇ ਵਿੱਚ ਛੋਟਾ ਵਾ ਜਿਹੜਾ ਜਿੱਥੇ ਕਹਿੰਦੇ।
ਸਰ, ਇਹ ਗਰਾਊਂਡ ਦੇ ਵਿੱਚ ਜਿਹੜੀ ਪਿਛਲੀ ਪੰਚਾਇਤ ਸੀ, ਉਹਨੇ ਨਾ ਵਾਲੀਬਾਲ ਦਾ ਨੈਟ ਵਾਲਾ ਜਾਲ ਵੀ ਲਵਾਇਆ ਹੋਇਆ, ਉੱਥੇ ਸਰਕਾਰੀ ਪੈਸਾ ਵੀ ਲੱਗਦਾ ਜੀ। ਠੀਕ ਹੈ ਜੀ। ਇਹ ਤਾਂ ਸਰ ਇੱਕ ਇਲੈਕਸ਼ਨ ਆ ਰਹੇ ਤੇ ਸਰਪੰਚੀ ਦੇ, ਉਹਨੇ ਆਪਦੀਆਂ ਵੋਟਾਂ ਦੇ ਲਾਲਚ ਨੂੰ ਇੱਕ ਮੁੱਦਾ ਤੇ ਉਹ ਰੱਖਤਾ। ਠੀਕ ਹੈ ਜੀ, ਮੈਂ ਇਹ ਗਰਾਊਂਡ ਬਣਾਤਾ। ਬਕਾਇਦਾ ਜੋ ਵੀ ਸਰਪੰਚ ਹੁੰਦਾ, ਉਹਨੂੰ ਇਹ ਪਤਾ ਹੁੰਦਾ ਵੀ ਇਹਦੀ ਸ਼ਰਤਾਂ ਪੂਰੀਆਂ ਨੇ ਜਾਂ ਇਹ ਕੀ ਚੀਜ਼ ਆ। ਹੁਣ ਉਹਨੇ ਤਾਂ ਜੀ ਆਪਦਾ ਛੱਡਤਾ ਜੀ ਮਤਾ ਪਾ ਕੇ, ਉਹਦਾ ਇੱਕ ਮੰਗ ਰੱਖ ਲਈ ਜੀ ਉਹਨਾਂ ਨੇ ਮੌਕੇ ਤੇ ਵੀ ਜੀ ਮੈਂ ਮੁੰਡਿਆਂ ਲਈ ਆਹ ਕਰਤਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਾਵੇਦ ਖਾਨ ਹੈ।
ਤੁਸੀਂ ਨੰਬਰਦਾਰ ਹੋ ਜੀ?
ਹਾਂਜੀ ਹਾਂ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਮਸਲਾ ਚੱਲ ਰਿਹਾ ਪਿੰਡ ਭਦੌੜੇ ਜੀ?
ਇਹ ਬੜਾ ਜੀ ਪੇਚੀਦਾ ਮਸਲਾ ਸਾਬਤ ਕਰਦੇ ਨੇ, ਲੇਕਿਨ ਐਡੀ ਗੱਲ ਨਹੀਂ ਹੁੰਦੀ। ਜਦੋਂ ਪਿੰਡ ਦੇ ਸਾਰੇ ਜਿਹੜੇ ਲੋਕ ਨੇ ਉਹ ਇੱਕ ਗ੍ਰਾਮ ਪੰਚਾਇਤ ਨੂੰ ਚੁਣਦੇ ਨੇ ਤੇ ਬਲਕਿ ਸਮੇਂ-ਸਮੇਂ ਸਿਰ ਜਿਹੜੀ ਹੈ ਗ੍ਰਾਮ ਪੰਚਾਇਤ ਦੇ ਮਤਿਆਂ ਦੀ ਵੀ ਜਿਹੜੀ ਪਿੰਡ ਪੱਧਰ ਤੇ ਮਤੇ ਪਾਏ ਜਾਂਦੇ ਨੇ, ਤੇ ਉਹਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਗਰਾਊਂਡ ਦਾ ਮਸਲਾ ਹੈ, ਇਹ ਕੋਈ ਬਹੁਤਾ ਵੱਡਾ ਮਸਲਾ ਨਹੀਂ ਸੀਗਾ, ਇਹਨੂੰ ਤੂਲ ਦਿੱਤਾ ਗਿਆ ਮਸਲੇ ਨੂੰ। ਆਲਰੇਡੀ ਗਰਾਊਂਡ ਸਾਡੇ ਕੋਲੇ ਪਿੰਡ ਦੇ ਵਿੱਚ ਹੈਗਾ, ਜਿਹੜਾ ਪਹਿਲਾਂ ਦਾ ਗਰਾਊਂਡ ਹੈ। ਉੱਥੇ ਚਲੋ ਕੁਝ ਸ਼ਰਾਰਤੀ ਬੱਚੇ ਜਾਂ ਕੁਝ ਐਦਾਂ ਦੇ ਅਨਸਰ ਹੁੰਦੇ ਨੇ, ਬੱਚੇ ਥੋੜ੍ਹੀ ਲੈਂਗੁਏਜ ਨੂੰ ਰਫ ਕਰਦੇ ਆ, ਉਹ ਘਰਾਂ ਵਾਲੇ ਤਾਂ ਇਤਰਾਜ਼ ਕਰਨਗੇ। ਉਹ ਤਾਂ ਸਾਡੇ ਬੱਚਿਆਂ ਨੂੰ ਵੀ ਜਾਂ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਆ ਵੀ ਅਸੀਂ ਸਮਾਜ ਦੇ ਵਿੱਚ ਚੰਗਾ ਬੋਲਬਾਲਾ ਤੇ ਚੰਗੀ ਬੋਲੀ ਰੱਖਣੀ ਚਾਹੀਦੀ ਹੈ, ਜਿਹਦੇ ਨਾਲ ਸਾਡਾ ਤੇ ਦੂਜੇ ਲੋਕਾਂ ਦਾ ਮਾਣ ਸਤਿਕਾਰ ਵੱਧ ਸਕੇ।
ਤੇ ਇੱਕ ਕੱਲ ਕਾਂਗਰਸੀ ਸਾਬਕਾ ਐਮਐਲਏ ਦਲਵੀਰ ਗੋਲਡੀ ਦੇ ਵੱਲੋਂ ਵੀ ਬਿਆਨ ਆਖਿਆ ਗਿਆ ਸੀ ਕਿ ਵੀ ਮੈਂ ਮੇਰੀ ਸਰਕਾਰ ਆਉਣ ਤੇ ਇੱਥੇ ਗਰਾਊਂਡ ਬਣਾਉਂਗਾ ਜੀ। ਤੁਹਾਡਾ ਕੀ ਕਹਿਣਾ ਇਸ ਮਾਮਲੇ ਬਾਰੇ ਜੀ?
ਸਰ, ਗਰਾਊਂਡ ਵੀ ਉੱਥੇ ਹੀ ਬਣ ਸਕਦਾ ਜਿੱਥੇ ਜਗ੍ਹਾ ਐਲੀਜੀਬਲ ਹੋਵੇ।
ਠੀਕ ਹੈ ਜੀ।
ਪਿਛਲੇ ਸਮੇਂ ਦੇ ਵਿੱਚ ਅਸੀਂ ਡਾਇਰੈਕਟਰ ਪੰਚਾਇਤ ਦੀ ਟੀਮ ਵੀ ਇੱਥੇ ਆਈ ਸੀ, ਗਰਾਊਂਡ ਦੀ ਮੰਗ ਕੀਤੀ ਸੀ।
ਜੀ।
ਉਹਨਾਂ ਦੇ ਮਾਪਦੰਡ ਦੇ ਮੁਤਾਬਕ ਵੀ ਉਸ ਜਗ੍ਹਾ ਨੂੰ ਗਰਾਊਂਡ ਨਿਯੁਕਤ ਨਹੀਂ ਕੀਤਾ ਗਿਆ। ਉਹ ਕਹਿੰਦੇ ਵੀ ਇਹਦੀ ਲੰਬਾਈ ਚੌੜਾਈ ਹੈ ਜਿਹੜੀ ਗਰਾਊਂਡ ਨੂੰ ਪੁਰ ਨਹੀਂ ਕਰਦੀ।
ਠੀਕ ਹੈ ਜੀ।
ਇਸ ਲਈ ਗੋਲਡੀ ਸਾਹਿਬ ਨੂੰ ਵੀ ਜੇ ਉਹ ਇਸ ਚੀਜ਼ ਤੇ ਬਿਆਨ ਦਿੰਦੇ ਨੇ, ਜ਼ਰੂਰ ਸੋਚ ਲੈਣਾ ਚਾਹੀਦਾ ਸੀ। ਤੇ ਜਿਹੜਾ ਬਲਕਿ ਕੋਈ ਪਿੰਡ ਪੱਧਰ ਤੇ ਸਾਡੀ ਗ੍ਰਾਮ ਪੰਚਾਇਤ ਹੈ, ਉਹਦੇ ਨਾਲ ਉਹਨਾਂ ਨੂੰ ਗੱਲ ਕਰ ਲੈਣੀ ਚਾਹੀਦੀ ਸੀ ਵੀ ਇਹ ਮਸਲੇ ਦੇ ਉੱਪਰ ਕੀ ਤੁਹਾਡਾ ਵਿਚਾਰ ਹੈਗਾ। ਤੇ ਸਾਡੇ ਨੌਜਵਾਨਾਂ ਨੂੰ ਭੜਕਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਅਸੀਂ ਚਾਹੁੰਦੇ ਹਾਂ ਵੀ ਅਸੀਂ ਸਤਿਕਾਰ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਦਾ, ਹਰ ਬੰਦੇ ਦਾ ਸਤਿਕਾਰ ਕਰਦੇ ਹਾਂ, ਵੀ ਸਾਡੇ ਪਿੰਡ ਨੂੰ ਕੋਈ ਇਹੋ ਜਿਹੀ ਰੰਗਤ ਨਾ ਦਿੱਤੀ ਜਾਵੇ ਜਿਹੜਾ ਸਾਡਾ ਪਿੰਡ ਕੋਈ ਲੜਾਈ ਝਗੜੇ ਤੋਂ।
ਉਹਨਾਂ ਕੋਲ ਇਹ ਵੀ ਕਿਹਾ ਗਿਆ ਵੀ ਜਿਹੜਾ ਤੁਸੀਂ ਗਰਾਊਂਡ ਕਹਿੰਦੇ ਵੀ ਸਾਡਾ ਇੱਥੇ ਗਰਾਊਂਡ ਆਲਰੇਡੀ ਪਹਿਲਾਂ ਹੈਗਾ ਦਿੱਤਾ ਪਿਆ, ਉਹ ਕਹਿੰਦੇ ਵੀ ਇਸਲਾਮੀਆ ਸਕੂਲ ਦੀ ਜਗ੍ਹਾ ਹੈ।
ਸਰ, ਉਹ ਚੀਜ਼ ਦਾ ਸਰਕਾਰੀ ਕੇਸ ਵੀ ਚੱਲ ਚੁੱਕਿਆ, ਉਹਦੇ ਵਿੱਚ ਇਸਲਾਮੀਆ ਸਕੂਲ ਨੂੰ ਕੋਈ ਨੋਮੀਨੇਟ ਨਹੀਂ ਕੀਤਾ ਗਿਆ, ਬਲਕਿ ਉਹ ਚੀਜ਼ ਨੂੰ ਉਹਨਾਂ ਨੇ ਕੇਸ ਆਪਣਾ ਪਿਛਲੀ ਪਾਰਟੀ ਨੇ ਵਿਡਰਾ ਕਰ ਲਿਆ। ਉਹ ਗ੍ਰਾਮ ਪੰਚਾਇਤ ਦੀ ਹੀ ਜਗ੍ਹਾ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਕੁਰਬਾਨ ਖਾਂ ਹੈ ਜੀ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ?
ਸਰ, ਇਹ ਜਿਹੜਾ ਮਸਲਾ ਚੱਲ ਰਿਹਾ ਨਾ, ਇਹਨੂੰ ਰਾਜਨੀਤਿਕ ਰੰਗਤ ਦਿੱਤੀ ਗਈ ਹੈ।
ਠੀਕ ਹੈ।
ਜਦ ਕਿ ਆਲਰੇਡੀ ਗਰਾਊਂਡ ਤਾਂ ਸਾਡੇ ਪਿੰਡ 6.5 ਵਿੱਘਿਆਂ ਦਾ ਨਾਲ ਬਿਲਕੁਲ ਪਿੰਡ ਦੇ ਹੈਗਾ।
ਠੀਕ ਹੈ।
ਇਹ ਹੈਗਾ 2-2.5 ਕਿਲੋਮੀਟਰ ਦੂਰ। ਇਹ ਜਿਹੜੀਆਂ ਗੱਲਾਂ ਜੀ ਆਏ ਜੀ ਉਧਰਲੇ ਪਿੰਡ ਤੋਂ ਹੀ, ਸਾਰੇ ਪਿੰਡਾਂ ਕੋਲੇ ਗਰਾਊਂਡ ਹੈਗੇ, ਉਸੇ ਤਰਜ਼ ਤੇ ਸਾਡੇ ਪਿੰਡ ਕੋਲ ਵੀ ਗਰਾਊਂਡ ਹੈਗਾ।
ਠੀਕ ਹੈ ਜੀ।
6.5 ਵਿੱਘੇ ਹੈ, ਬਿਲਕੁਲ ਪਿੰਡ ਦੇ ਨਾਲ ਹੈ। ਇਹ ਤਾਂ ਰਾਜਨੀਤਿਕ ਮੁੱਦਾ ਬਣਾ ਕੇ ਇਹਨੂੰ ਉਛਾਲਿਆ ਜਾ ਰਿਹਾ ਹੈ। ਸੀਐਮ ਸਾਹਿਬ ਨੇ ਸਾਡੇ ਪਿੰਡ ਨੂੰ ਬਹੁਤ ਗਰਾਂਟਾਂ ਦਿੱਤੀਆਂ ਨੇ। ਅਸੀਂ ਹੁਣ ਉਹਨਾਂ ਕੋਲੋਂ ਵੀ ਇਹ ਉਮੀਦ ਰੱਖਦੇ ਆਂ, ਇਹ ਮੰਗ ਕਰਦੇ ਆਂ ਕਿ ਇਹਦਾ ਹੱਲ ਕੀਤਾ ਜਾਵੇ। ਸਾਡੀ ਪੰਚਾਇਤ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਸਾਡੇ ਇਸ ਤਰ੍ਹਾਂ ਦੀ ਕੋਈ ਪਾਰਟੀਬਾਜ਼ੀ ਇਸ ਤਰ੍ਹਾਂ ਨਹੀਂ ਸੀ ਪਹਿਲਾਂ।
ਠੀਕ ਹੈ।
ਇਹਨੂੰ ਹਾਰੇ ਹੋਏ ਲੋਕ ਮੁੰਡਿਆਂ ਨੂੰ ਅੱਗੇ ਕਰਕੇ, ਮੁੰਡਿਆਂ ਨੂੰ ਮਿਸਗਾਈਡ ਕਰਕੇ, ਅੱਗੇ ਕਰਕੇ ਉਹਨਾਂ ਤੋਂ ਕੰਮ ਲਿਆ ਜਾ ਰਿਹਾ ਹੈ। ਬਾਕੀ ਆਪ ਜਿਹੜੇ ਬੰਦੇ ਹਾਰ ਗਏ, ਹੁਣ ਚੁਣੀ ਹੋਈ ਪੰਚਾਇਤ ਦੀ ਇਹਦਾ ਮਤਲਬ ਕੋਈ ਵੈਲਿਊ ਨਹੀਂ ਹੈਗੀ। ਜੋ ਵੀ ਅੱਛਾ ਬੁਰਾ ਪਿੰਡ ਦੇ ਬੁਰੇ ਲਈ ਥੋੜੀ ਸੋਚੂਗੀ ਜਿਹੜੀ ਮੌਜੂਦਾ ਪੰਚਾਇਤ ਹੈ। ਅਸੀਂ ਤਾਂ ਜਿੱਥੇ ਵੀ ਹੁਣ ਸਾਡੇ ਵਿਕਾਸ ਦੇ ਕੰਮ ਜੰਗੀ ਪੱਧਰ ਤੇ ਚੱਲ ਰਹੇ ਨੇ ਜੀ। ਆ ਸਾਡਾ ਟੋਬੇ ਦਾ ਮਸਲਾ 70 ਸਾਲ ਦਾ ਅੜਿਆ ਹੋਇਆ ਸੀ। ਸਰਪੰਚ ਸਾਹਿਬ ਨੇ, ਸਾਰੀ ਪੰਚਾਇਤ ਨੇ, ਮੇਰੀ ਵਾਈਫ ਵੀ ਮੈਂਬਰ ਆ, ਅਸੀਂ ਰਾਤ ਦਿਨ 12-12 ਵਜੇ ਰਾਤ ਨੂੰ ਬਹਿ ਕੇ ਉੱਥੇ ਟੋਬੇ ਦਾ ਪਾਣੀ ਖੇਤਾਂ ਨੂੰ ਜਿਹਨੂੰ ਕੱਢਿਆ। ਇਸ ਕਰਕੇ ਅਸੀਂ ਟੋਬੇ ਦਾ ਕੰਮ ਜੰਗੀ ਪੱਧਰ ਤੇ ਚਲਾ ਕੇ ਇੰਨੇ ਕੰਮ ਕੀਤੇ ਜਾ ਰਹੇ ਨੇ, ਤੁਹਾਨੂੰ ਅਸੀਂ ਆਪ ਦਿਖਾ ਸਕਦੇ ਹਾਂ ਕਿੰਨੇ ਸ਼ੈੱਡ ਬਣਾਏ ਨੇ, ਕਿੰਨੇ ਟੋਬਿਆਂ ਦਾ ਕੰਮ ਹੋ ਰਿਹਾ ਹੈ। ਸਕੂਲ ਦੇਖ ਲਓ ਤੁਸੀਂ ਜਾ ਕੇ। ਮਾਨ ਸਾਹਿਬ ਨੇ ਸਾਨੂੰ ਬਹੁਤ ਗਰਾਂਟਾਂ ਦਿੱਤੀਆਂ ਨੇ। ਅਸੀਂ ਮਾਨ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਸਹੀ ਤਰੀਕੇ ਨਾਲ ਦੇਖਿਆ ਜਾਵੇ ਮਸਲੇ ਨੂੰ। ਪੰਚਾਇਤ ਦੀ ਬਦਨਾਮੀ ਗਲਤ ਤਰੀਕੇ ਨਾਲ ਕੀਤੀ ਜਾ ਰਹੀ ਹੈ, ਜਦ ਕਿ ਐਸੀ ਕੋਈ ਗੱਲ ਨਹੀਂ।